ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਬਰਸਾਤਾਂ ਦੇ ਦਿਨ ਚੱਲ ਰਹੇ ਆ ਤੇ ਏਸੀਆਂ 'ਚ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ ਪਾਣੀ ਡਿੱਗਣ ਦੀ। ਪਾਣੀ ਡਿੱਗਣ ਦੀ ਏਸੀਆਂ ਦੇ ਵਿੱਚ ਕਈ ਕਾਰਨ ਹੋ ਜਾਂਦੇ ਆ, ਜਿਹਦੇ ਵਿੱਚ ਤੁਹਾਡੇ ਨਾਲ ਅੱਜ ਆਪਾਂ ਜ਼ਿਕਰ ਕਰ ਰਹੇ ਹਾਂ ਕੁਝ ਕਾਰਨਾਂ ਦਾ ਜਿਹਦੇ ਕਰਕੇ ਪਾਣੀ ਡਿੱਗਦਾ। ਆਹ ਵੋਲਟਾਸ ਦਾ AC ਆ। ਇਹ AC ਆਪਾਂ ਖੋਲ੍ਹਿਆ ਸੀਗਾ, ਇਹ 'ਤੇ ਬਰਫ਼ ਜੰਮਦੀ ਸੀ ਕੋਇਲ ਤੇ। ਬਰਫ਼ ਜੰਮਣ ਦਾ ਮੇਨ ਕਾਰਨ ਹੁੰਦਾ ਇਹਦੇ 'ਚ ਗੈਸ ਘੱਟ ਹੁੰਦੀ ਹੈ ਕਈ ਵਾਰੀ, ਪਰ ਇਹਦੇ 'ਚ ਗੈਸ ਪੂਰੀ ਸੀ, ਗੈਸ ਘੱਟ ਦਾ ਕਾਰਨ ਨਹੀਂ ਸੀਗਾ ਬਰਫ਼ ਜੰਮਣੀ। ਇਹ ਜਿਹੜੀ ਕੋਇਲ ਆ ਡਸਟ ਨਾਲ ਪੂਰੀ ਭਰ ਚੁੱਕੀ ਸੀ। ਡਸਟ ਨਾਲ ਜਦੋਂ ਪੂਰੀ ਭਰ ਗਈ ਮਿੱਟੀ ਦੇ ਨਾਲ, ਜਿਹੜੀ ਹਵਾ ਇਹਦੇ ਵਿੱਚੋਂ ਪਾਸ ਨਹੀਂ ਹੁੰਦੀ ਸੀ। ਕੋਇਲ ਦੀ ਜਿਹੜੀ ਠੰਡਕ ਆ ਕਮਰੇ ਦੇ ਵਿੱਚ ਫੈਲਦੀ ਨਹੀਂ ਔਰ ਉਹ ਠੰਡਕ ਕੋਇਲ ਦੇ ਵਿੱਚ ਹੀ ਵਧਣ ਲੱਗ ਜਾਂਦੀ ਆ, ਜਿਹਦੇ ਕਰਕੇ ਕੋਇਲ ਜ਼ਿਆਦਾ ਠੰਡੀ ਹੋ ਜਾਂਦੀ ਆ ਤੇ ਇਹਦੇ ਤੇ ਬਰਫ਼ ਜੰਮਣ ਲੱਗ ਜਾਂਦੀ ਆ। ਜਦੋਂ ਇਹ ਕੋਇਲ ਲਾਹ ਕੇ ਸਾਫ਼ ਕਰਤੀ, ਹੁਣ ਬਿਲਕੁਲ ਜਿਹੜਾ ਇਹ ਕਸਟਮਰ ਕਹਿੰਦਾ ਸੀ ਅਸੀਂ 16 ਡਿਗਰੀ ਤੇ ਚਲਾਉਣੇ ਆ, ਕਮਰਾ ਠੰਡਕ ਨਹੀਂ ਕਰਦਾ, ਉਹ ਮੈਂ ਦਾਅਵੇ ਨਾਲ ਕਹਿੰਦਾ ਇਹਨਾਂ ਤੋਂ 25 ਡਿਗਰੀ ਤੇ ਵੀ ਨਹੀਂ ਸੁੱਤਾ ਜਾਣਾ। 25 ਡਿਗਰੀ ਤੇ ਵੀ ਇਹ ਠੰਡ ਲਾਊਗਾ, 26 ਤੇ ਵੀ ਠੰਡ ਲਾਊਗਾ AC, ਕਿਉਂਕਿ AC ਇੱਕ ਬਿਲਕੁਲ ਨਵੇਂ ਵਰਗੀ ਫੀਲਿੰਗ ਇਹਨਾਂ ਨੂੰ ਆਊਗੀ ਜਿਵੇਂ ਵੀ ਨਵਾਂ ਚਲਾ ਰਹੇ ਆ। ਇਹ ਸਾਫ਼ ਕਰਕੇ ਤੇ ਹੁਣ ਤੁਹਾਨੂੰ ਸਮਝਾਉਣੇ ਆ ਇਹਦੇ 'ਚ AC ਪਾਣੀ ਕਿਹੜੇ ਕਿਹੜੇ ਕਾਰਨਾਂ ਕਰਕੇ ਡਿੱਗਦਾ ਹੁੰਦਾ। ਆਹ AC ਦੀ ਬਾਡੀ ਆ, ਇੱਧਰ ਆ ਕੇ ਦਿਖਾਓ ਥੋੜ੍ਹਾ ਜਿਹਾ। ਆਹ AC ਦੀ ਬਾਡੀ ਆ, ਇੱਥੇ ਫਿੱਟ ਹੋਇਆ ਹੁੰਦਾ ਬਲੋਅਰ ਇਸ ਤਰ੍ਹਾਂ। ਆਹ ਜਿਹੜੀ ਤੁਸੀਂ ਕੋਇਲ ਦੇਖ ਰਹੇ ਹੋ, ਇਹ ਕੋਇਲ ਇਸ ਤਰ੍ਹਾਂ ਇੱਥੇ ਫਿੱਟ ਹੁੰਦੀ ਹੈ, ਠੀਕ ਆ। ਸਭ ਤੋਂ ਪਹਿਲਾ ਕਾਰਨ ਤਾਂ ਇਹੀ ਆ ਵੀ ਜਦੋਂ ਕੋਇਲ ਬੰਦ ਹੋ ਜਾਂਦੀ ਹੈ ਮਿੱਟੀ ਦੇ ਨਾਲ, ਆਪਾਂ ਜਦੋਂ ਇਹਨੂੰ ਸਰਵਿਸ ਕਰਦੇ ਆ, ਭਾਵੇਂ ਮੈਂ ਕਰਾਂ ਭਾਵੇਂ ਕੋਈ ਵੀ ਮਕੈਨਿਕ, ਇਹਦੇ ਇੱਕ ਪਾਸਿਓਂ ਪਾਣੀ ਵੱਜਦਾ, ਇੱਧਰਲੇ ਪਾਸਿਓਂ, ਇਹਦੇ ਅੰਦਰਲੇ ਪਾਸਿਓਂ ਪਾਣੀ ਨਹੀਂ ਵੱਜ ਸਕਦਾਗਾ ਇਸ ਪਾਸਿਓਂ। ਹਰ ਸਾਲ ਥੋੜ੍ਹੀ ਥੋੜ੍ਹੀ ਡਸਟ ਇਹਦੇ 'ਚ ਜਮ੍ਹਾਂ ਹੋਈ ਜਾਂਦੀ ਹੈ, ਸਰਵਿਸ ਚੰਗੀ ਤਰ੍ਹਾਂ ਹੋ ਨਹੀਂ ਸਕਦੀ। 4-5 ਸਾਲਾਂ ਬਾਅਦ ਆਪਾਂ ਨੂੰ AC ਲਾਹ ਕੇ ਸਰਵਿਸ ਕਰਾਉਣਾ ਜ਼ਰੂਰੀ ਹੋ ਜਾਂਦਾ ਤਾਂ ਕਿ ਬਿਲਕੁਲ AC ਸਾਫ਼ ਹੋ ਸਕੇ, ਆਪਣੀ ਬਿਜਲੀ ਦੀ ਬੱਚਤ ਹੋ ਸਕੇ। ਜਦੋਂ ਇਹਦੇ 'ਚ ਡਸਟ ਜ਼ਿਆਦਾ ਜਮ੍ਹਾਂ ਹੋ ਜਾਂਦੀ ਹੈ, ਕੋਇਲ ਜ਼ਿਆਦਾ ਠੰਡੀ ਹੋ ਜਾਂਦੀ ਹੈ। ਕੋਇਲ ਜ਼ਿਆਦਾ ਠੰਡੀ ਹੋਣ ਕਾਰਨ ਇਹਦੇ 'ਚ ਜਿਹੜਾ ਪਾਣੀ ਬਣਦਾ, ਮੋਇਸਚਰ ਬਣਦਾ, ਉਹ ਵੀ ਬਹੁਤ ਜ਼ਿਆਦਾ ਠੰਡਾ ਹੋ ਜਾਂਦਾ ਪਾਣੀ। ਜਦੋਂ ਠੰਡਾ ਪਾਣੀ ਹੁੰਦਾ ਬਹੁਤ ਜ਼ਿਆਦਾ, ਆਹ ਇਹਦੀ ਟਰੇ ਆ ਜਿੱਥੋਂ ਪਾਣੀ ਬਾਹਰ ਨਿਕਲਦਾ। ਆਹ ਜਿਹੜੀ ਕੋਇਲ ਆ, ਕੋਇਲ ਦਾ ਪਾਣੀ ਇਸ ਟਰੇ ਦੇ ਵਿੱਚ ਡਿੱਗਦਾ ਰਹਿੰਦਾ ਜਿੱਥੋਂ ਬਾਹਰ ਨਿਕਲਦਾ। ਜਦੋਂ ਪਾਣੀ ਕੋਇਲ ਇਹਦੇ ਟਰੇ ਦੇ ਵਿੱਚ ਜ਼ਿਆਦਾ ਠੰਡਾ ਹੁੰਦਾ ਤਾਂ ਇਹਦੀ ਜਿਹੜੀ ਪਲਾਸਟਿਕ ਦੀ ਬਾਡੀ ਹੈ ਇਹਨੂੰ ਵੀ ਠੰਡੀ ਕਰ ਦਿੰਦਾ ਲੋੜ ਤੋਂ ਜ਼ਿਆਦਾ, ਜਿਹਦੇ ਨਾਲ ਬਿਨਾਂ ਕਾਰਨ ਤੋਂ ਇਹਦੀ ਬਾਡੀ ਤੇ ਮੋਇਸਚਰ ਬਣਨ ਲੱਗ ਜਾਂਦੀ ਹੈ ਬਰਸਾਤ ਦੇ ਦਿਨਾਂ ਦੇ ਵਿੱਚ।
ਉਹ AC ਲਾਹ ਕੇ ਜਿੰਨਾ ਚਿਰ ਆਪਾਂ ਸਰਵਿਸ ਨਹੀਂ ਕਰਦੇ ਜਾਂ ਚੰਗੀ ਤਰ੍ਹਾਂ ਇਹਦੀ ਸਫਾਈ ਨਹੀਂ ਹੁੰਦੀ, ਉਹ ਮੋਇਸਚਰ ਬਣਨੋਂ ਹਟ ਨਹੀਂ ਸਕਦੀ। ਦੂਜਾ ਕਾਰਨ ਤੁਹਾਨੂੰ ਦੱਸਦੇ ਆ ਇੱਕ ਮੇਨ, ਜਿਵੇਂ ਦੀ ਆ ਪਾਈਪ ਆ, ਡਰੇਨ ਪਾਈਪ, ਉਹ ਤਾਂ ਆਮ ਹੀ ਤੁਸੀਂ ਵੇਖਿਆ ਹੋਣਾ ਬਲੌਕ ਹੋ ਜਾਂਦੀ ਹੈ ਕਈ ਵਾਰੀ। ਇੱਥੋਂ ਆ ਜਿਵੇਂ ਜੋੜ ਲਹਿ ਗਿਆ ਹੁਣ, ਇਹ ਜੋੜ ਢਿੱਲਾ ਹੋ ਜਾਂਦਾ। ਇਹ ਮੇਨ ਕਾਰਨ ਹੈਗੇ ਆ। ਦੂਜਾ ਤੁਹਾਨੂੰ ਦੱਸਦੇ ਆ ਕਾਰਨ ਡਸਟ ਦਾ। ਆ ਥੋੜ੍ਹਾ ਜਿਹਾ ਨੇੜੇ ਹੋ ਕੇ ਇੱਧਰ ਦੀ ਦਿਖਾਇਆ ਜੀ। ਆ ਜਿੱਥੇ ਉਂਗਲਾਂ ਤੁਸੀਂ ਦੇਖ ਰਹੇ ਮੇਰੀਆਂ, ਇੱਥੇ ਕੋਇਲ ਆ ਕੇ ਫਿੱਟ ਹੁੰਦੀ ਆ ਤੇ ਕੋਇਲ ਦਾ ਪਾਣੀ ਇਹਦੇ ਵਿੱਚ ਡਿੱਗਦਾ ਟਰੇ ਦੇ। ਉਹ ਜਿਹੜਾ ਪਾਣੀ ਟਰੇ ਦੇ ਵਿੱਚ ਡਿੱਗਦਾ, ਉਹ ਪਾਣੀ ਇਹਦੇ ਵਿੱਚ ਦੀ ਆ ਕੇ ਅੱਗੇ ਇਸ ਟਰੇ ਦੇ ਵਿੱਚ ਇਕੱਠਾ ਹੋ ਜਾਂਦਾ, ਇਸ ਟਰੇ ਦੇ ਵਿੱਚ ਡਿੱਗਣ ਲੱਗ ਜਾਂਦਾ ਇੱਥੇ ਇਸ ਰਸਤੇ ਰਾਹੀਂ। ਪਰ ਕਿਸੇ ਕਾਰਨ ਕਰਕੇ ਜ਼ਿਆਦਾ ਡਸਟ ਹੋ ਕੇ ਇੱਥੋਂ ਇਹ ਰਸਤਾ ਬੰਦ ਹੋ ਜਾਂਦਾ ਮਿੱਟੀ ਦੇ ਨਾਲ ਤੇ ਉਹ ਪਾਣੀ ਕੋਇਲ ਦੇ ਬਾਹਰ ਦੀ ਡਿੱਗਣ ਲੱਗ ਜਾਂਦਾ ਤੇ ਉਹ ਪਾਣੀ ਬਲੋਰ ਦੇ ਵਿੱਚ ਦੀ ਡੁੱਲਣ ਲੱਗ ਜਾਂਦਾ। ਬਲੋਰ ਦੇ ਵਿੱਚ ਪਾਣੀ ਸੁੱਟਣ ਦਾ ਇੱਕ ਕਾਰਨ ਇਹ ਵੀ ਹੋ ਸਕਦਾ। ਤੇ ਬਲੋਰ ਦੇ ਵਿੱਚ ਕਈ ਵਾਰੀ ਪਾਣੀ ਜਿਹੜਾ ਡਿੱਗਦਾ, ਉਹਦਾ ਕਾਰਨ ਇਹ ਟੇਪ ਲੱਗੀ ਹੁੰਦੀ ਹੈ। ਇਹ ਜਿਹੜੀ ਟੇਪ ਆ, ਇਹ ਦੋ ਕੋਇਲਾਂ ਨੂੰ ਜੋੜ ਕੇ ਉੱਪਰ ਰਸਤਾ ਬੰਦ ਕੀਤਾ ਹੋਇਆ ਵੀ ਇੱਥੋਂ ਦੀ ਹਵਾ ਨਾ ਖਿੱਚੇ। ਜਦੋਂ ਇਹ ਟੇਪ ਲਹਿ ਜਾਂਦੀ ਹੈ ਤੇ ਇਹਦੇ ਵਿੱਚ ਦੀ ਪਾਣੀ ਬਲੋਰ ਖਿੱਚਣ ਲੱਗ ਜਾਂਦਾ। ਇੱਕ ਤੀਜਾ ਕਾਰਨ ਹੋਰ ਆ ਜਿਹਦੇ ਕਾਰਨ ਬਲੋਰ ਪਾਣੀ ਖਿੱਚਦਾ। ਜਦੋਂ AC ਗੰਦਾ ਹੋ ਜਾਂਦਾ, ਇਹਦੇ ਵਿੱਚ ਕਈ ਵਾਰੀ ਜਿਹੜੇ ਧਾਗੇ ਆ, ਧਾਗੇ ਕਹਿ ਲਓ ਜਾਂ ਹੋਰ ਮਿੱਟੀ ਘੱਟਾ ਹੋ ਜਾਂਦਾ, ਉਹ ਕੋਇਲ ਦੇ ਆਰ ਪਾਰ ਲੰਘ ਜਾਂਦਾ। ਉਹ ਜਿਹੜੇ ਧਾਗੇ ਕੋਇਲ ਦੇ ਆਰ ਪਾਰ ਲੰਘ ਜਾਂਦੇ ਤੇ ਉਹਨਾਂ ਤੇ ਮੋਇਸਚਰ ਪਾਣੀ ਬਣਨ ਲੱਗ ਜਾਂਦਾ ਤੇ ਉਹ ਜਿਹੜਾ ਪਾਣੀ ਆ ਬਲੋਰ ਸਿੱਧਾ ਖਿੱਚ ਲੈਂਦਾ। ਉਹ ਫਿਰ ਇਹ ਲਾਹ ਕੇ ਕੋਇਲ ਸਾਫ਼ ਕਰਨੀ ਪੈਂਦੀ ਹੈ, ਪਾਣੀ ਤਾਂ ਹੀ ਹਟ ਸਕਦਾ। ਇੱਕ ਕਾਰਨ ਹੋਰ ਤੁਹਾਨੂੰ ਦਿਖਾਉਣੇ ਆ। ਆਹ ਜਿਹੜੀ ਤੁਸੀਂ ਪਾਈਪ ਦੇਖ ਰਹੇ ਹੋ, ਇਹ ਪਾਈਪ ਕਈ ਵਾਰੀ ਇਹ ਪਾਈਪ ਲੀਕ ਹੁੰਦੀ ਆ। ਇਹ ਪਾਈਪ ਹਮੇਸ਼ਾ ਪਾਣੀ ਨਾਲ ਭਰੀ ਰਹਿੰਦੀ ਹੈ, ਠੰਡੇ ਨਾਲ। ਇਹਦੇ ਵਿੱਚ ਦੀ ਪਾਈਪਾਂ ਜਾ ਰਹੀਆਂ, ਪਾਈਪਾਂ, ਗੈਸ ਪਾਈਪਾਂ, ਉਹ ਪਾਈਪਾਂ ਠੰਡੀਆਂ ਹੁੰਦੀਆਂ। ਜਦੋਂ ਪਾਈਪਾਂ ਠੰਡੀਆਂ ਹੁੰਦੀਆਂ, ਇਹ ਜਿਹੜੀ ਪਾਈਪ ਆ ਜਦੋਂ ਵੀ ਤੁਸੀਂ ਵੇਖੋਗੇ ਪਾਣੀ ਨਾਲ ਭਰੀ ਹੁੰਦੀ ਹੈ। ਜੇ ਪਾਈਪ ਇੱਥੋਂ ਕਈ ਵਾਰੀ ਚੂਹੇ ਟੁੱਕ ਜਾਂਦੇ ਆ ਕਿਸੇ ਕਾਰਨ ਜਾਂ ਹੋਰ ਕਿਸੇ ਕਾਰਨ ਪਾਈਪ ਲੀਕ ਹੋ ਗਈ, ਜਿਵੇਂ ਆਹ ਲੀਕ ਆ ਥੋੜ੍ਹੀ ਜਿਹੀ, ਇੱਥੋਂ ਪਾਣੀ ਡੁੱਲਦਾ ਰਹੂਗਾ ਬਾਹਰ। ਇਹ ਟੇਪ ਲਾ ਕੇ ਜਦੋਂ ਆਪਾਂ ਖੋਲ੍ਹਾਂਗੇ, ਹੁਣ ਟੇਪ ਲਾ ਕੇ ਇਹਨੂੰ ਬੰਦ ਕਰਾਂਗੇ, ਲੀਕ ਦਾ ਇਹ ਕਾਰਨ ਵੀ ਬੰਦ ਕਰਾਂਗੇ। ਕਈ ਵਾਰੀ ਜਿਹੜੀਆਂ ਆਪਾਂ ਅੰਡਰਗਰਾਉਂਡ ਪਾਈਪ ਉੱਪਰੋਂ ਆ ਰਹੀ ਆ ਕੰਪਰੈਸ਼ਰ ਤੋਂ ਇਹਨੂੰ ਕਨੈਕਟ ਕਰਨ ਵਾਸਤੇ ਗੈਸ ਪਾਈਪਾਂ, ਉਹ ਪਾਈਪਾਂ ਦੀ ਇਨਸੂਲੇਸ਼ਨ ਉੱਪਰ ਫਟੀ ਹੁੰਦੀ ਆ। ਉਹ ਪਾਈਪਾਂ ਦੀ ਇਨਸੂਲੇਸ਼ਨ ਦੇ ਵਿੱਚ ਦੀ ਪਾਣੀ ਤੁਰਿਆ ਹੁੰਦਾ ਤੇ ਇੱਥੋਂ ਆ ਕੇ ਬਾਹਰ ਡਿੱਗਦਾ ਜਿੱਥੋਂ AC ਆਪਾਂ ਟੰਗਿਆ ਹੁੰਦਾ। ਇਹ ਕਾਰਨ ਵੀ ਹੈ ਪਾਈਪ 'ਚੋਂ ਪਾਣੀ ਬਾਹਰ ਡਿੱਗਣ ਦਾ। ਇੱਕ ਆ ਹੋਰ ਦਿਖਾਓ, ਮਗਰਲੇ ਪਾਸੇ ਇੱਕ ਟਰੇ ਬਣੀ ਆ।
ਇਹ ਟਰੇ ਦੇ ਵਿੱਚ ਕਈ ਵਾਰੀ ਕੰਧ ਨਾਲ ਲੱਗਿਆ ਹੁੰਦਾ ਨਾ, ਇਹਦੇ 'ਚ ਡਸਟ ਜਮ੍ਹਾਂ ਹੋਈ ਜਾਂਦੀ, ਜਮ੍ਹਾਂ ਹੋਈ ਜਾਂਦੀ, ਇੱਥੇ ਸਫਾਈ ਨਹੀਂ ਹੁੰਦੀ ਗੀ। ਤੇ ਆਹ ਜਿਹੜੀ ਆ ਜਿੱਥੇ ਮੈਂ ਤੁਹਾਨੂੰ ਉਂਗਲ ਲਾ ਕੇ ਦਿਖਾ ਰਿਹਾ, ਇਹ ਇੱਥੋਂ ਪਾਣੀ ਆ ਕੇ ਨਾ ਇਹ ਬਾਹਰ ਇੱਧਰ ਦੂਜੀ ਮੇਨ ਟਰੇ ਦੇ ਵਿੱਚ ਡਿੱਗਦਾ। ਕਈ ਵਾਰੀ ਇਹ ਪਾਣੀ ਇੱਥੇ ਆ ਕੇ ਡਸਟ ਜਮ੍ਹਾਂ ਹੋ ਜਾਂਦੀ ਹੈ, ਇੱਥੋਂ ਪਾਣੀ ਐਂ ਹੀ ਬਾਹਰ ਡਿੱਗਣ ਲੱਗ ਜਾਂਦਾ ਬਾਹਰਲੇ ਪਾਸੇ, ਉੱਧਰ ਅੰਦਰ ਮੇਨ ਟਰੇ ਦੇ ਵਿੱਚ ਜਾਂਦਾ ਨਹੀਂਗਾ। ਇਹ ਵੀ ਇੱਕ ਪਾਣੀ ਡਿੱਗਣ ਦਾ ਕਾਰਨ ਹੁੰਦਾ। ਵੀਡੀਓ ਤੁਸੀਂ ਸਾਰੇ ਦੇਖ ਰਹੇ ਹੋ ਵੀਰ ਜੀ, ਪਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਗੈਸ ਸਟੋਰ ਕਰਕੇ ਜਦੋਂ ਇਨਡੋਰ ਨੂੰ ਲਾਹੁਣਾ, ਇਨਡੋਰ ਦੀ ਕੋਇਲ ਠੰਡੀ ਹੋਈ ਪਈ ਹੁੰਦੀ ਹੈ। ਜੇ ਆਪਾਂ ਨਾਲ ਦੀ ਨਾਲ ਇਹਦੇ ਨਟ ਖੋਲ੍ਹ ਦਿਆਂਗੇ ਤਾਂ ਅੰਦਰ ਹਵਾ ਜਦੋਂ ਜਾਊਗੀ, ਹਵਾ ਦੇ ਨਾਲ ਮੋਇਸਚਰ ਵੀ ਜਾਊਗੀ। 10 ਕੁ ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਹੀ ਨਟ ਖੋਲ੍ਹਣੇ ਆ ਤੇ ਉਨੇ ਟਾਈਮ ਦੇ ਵਿੱਚ ਜੇ ਆਪਾਂ ਇਨਡੋਰ ਨੂੰ ਫੈਨ ਮੋਡ ਤੇ ਚਲਾ ਲਈਏ ਤਾਂ ਬਹੁਤ ਵਧੀਆ, ਜਿਹੜੀ ਕੋਇਲ ਠੰਡੀ ਹੋਈ ਪਈ ਹੁੰਦੀ ਆ ਉਹਦੀ ਜਿਹੜੀ ਠੰਡਕ ਆ ਕਮਰੇ ਦੇ ਵਿੱਚ ਫੈਲ ਜੂਗੀ। ਕੋਇਲ ਜਦੋਂ ਨਾਰਮਲ ਟੈਂਪਰੇਚਰ ਤੇ ਆਵੇ ਤਾਂ ਉਦੋਂ ਆਪਾਂ ਇਨਡੋਰ ਖੋਲ੍ਹਣਾ, ਨਹੀਂ ਤਾਂ ਵੈਕਿਊਮ ਕਰਨ ਤੇ ਤੁਹਾਡਾ ਟਾਈਮ ਜ਼ਿਆਦਾ ਵੇਸਟ ਹੋਊਗਾ। ਜੇ ਵਿੱਚ ਨਮੀ ਚਲੀ ਗਈ, ਮੋਇਸਚਰ ਚਲੀ ਗਈ, ਆਰ ਬੱਤੀ ਗੈਸ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਬਾਈ ਜੀ, ਜੇ ਵੀਡੀਓ ਚੰਗੀ ਲੱਗੇ ਤਾਂ ਸਾਰੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣ, ਤਾਂ ਕਿ ਅੱਗੇ ਤੋਂ ਵੀ ਵੀਡੀਓ ਇਹੋ ਜਿਹੀਆਂ ਪਾਉਂਦੇ ਰਹੀਏ।